ਹਾਂਜੀ ਪਿਆਰਿਓ, ਹੌਸਲਾ ਆਪਣਾ ਕਾਇਮ ਰੱਖ, ਸਦਾ ਨਹੀਂ ਰਹਿੰਦੇ ਹਾਲਾਤ ਮਾੜੇ। ਹੌਸਲਾ ਆਪਣਾ ਕਾਇਮ ਰੱਖ, ਸਦਾ ਨਹੀਂ ਰਹਿੰਦੇ ਹਾਲਾਤ ਮਾੜੇ। ਮਿਹਨਤ ਇਮਾਨਦਾਰੀ ਨਾਲ ਆਪਣਾ ਜ਼ਮੀਰ ਜਿਉਂਦਾ ਰੱਖ, ਭਾਵੇਂ ਸਾਥ ਛੱਡ ਦੇਣ ਸਾਰੇ। ਮਿਹਨਤ ਇਮਾਨਦਾਰੀ ਨਾਲ ਆਪਣਾ ਜ਼ਮੀਰ ਜਿਉਂਦਾ ਰੱਖ, ਭਾਵੇਂ ਸਾਥ ਛੱਡ ਦੇਣ ਸਾਰੇ। ਹੌਸਲਾ ਆਪਣਾ ਕਾਇਮ ਰੱਖ, ਸਦਾ ਨਹੀਂ ਰਹਿੰਦੇ ਹਾਲਾਤ ਮਾੜੇ। ਬਾਹਮਣੇ ਗੁਲਾਬ, ਜੇਕਰ ਤਰੱਕੀ ਚਾਹੁੰਨਾ, ਮਨ ਵਿੱਚੋਂ ਕੱਢ ਦੇ ਈਰਖਾ ਦੇ ਸਾੜੇ, ਮਨ ਵਿੱਚੋਂ ਕੱਢ ਦੇ ਈਰਖਾ ਦੇ ਸਾੜੇ। ਹੌਸਲਾ ਆਪਣਾ ਕਾਇਮ ਰੱਖ, ਸਦਾ ਨਹੀਂ ਰਹਿੰਦੇ ਹਾਲਾਤ ਮਾੜੇ।